nabha ਵਿਖੇ ਆਜ਼ਾਦ ਵੈਲਫੇਅਰ ਅਤੇ ਸਪੋਰਟਸ ਕਲੱਬ ਵੱਲੋਂ ਸੱਤਵੇਂ ਕਬੱਡੀ ਕੱਪ ਦਾ ਉਦਘਾਟਨ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬਲਤੇਜ ਪੰਨੂ ਨੇ ਕੀਤਾ। ਗੱਲਬਾਤ ਕਰਦਿਆਂ ਕਿਹਾ ਕਿ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਦੂਸਰਾ ਪੜਾਅ ਸ਼ੁਰੂ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਨੇ ਸੁਖਬੀਰ ਸਿੰਘ ਬਾਦਲ, ਪ੍ਰਤਾਪ ਸਿੰਘ ਬਾਜਵਾ ਅਤੇ ਗੈਂਗਸਟਰਾਂ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ।
ਬਹੁਤ ਸਾਲਾਂ ਤੋਂ ਇਹਨਾਂ ਦੇ ਕਲੱਬ ਦੇ ਨਾਲ, ਜੱਸੀ ਜੀ ਦੇ ਨਾਲ ਜੁੜਿਆ ਹੋਇਆ। ਇਸੇ ਕਰਕੇ ਜਦੋਂ ਉਹ ਅੱਧੀ ਕੁ ਜ਼ਬਾਨ ਨਾਲ ਵੀ ਸੱਦਾ ਦਿੰਦੇ, ਮੈਂ ਉਸੇ ਵੇਲੇ ਆ ਜਾਂਦਾ, ਕਿਉਂਕਿ ਖੇਡਾਂ ਜਿਹੜੀਆਂ ਨੇ ਉਹ ਇੱਕ ਸਭ ਤੋਂ ਵੱਡਾ ਜਰੀਆ ਨੇ ਨਸ਼ਿਆਂ ਦੇ ਵਿੱਚੋਂ ਕੱਢਣ ਦੇ ਵਾਸਤੇ। ਇੰਨੇ ਸਾਲ ਕੰਟੀਨਿਊਸ ਇਸ ਪੱਧਰ ਦਾ ਜਿਹੜਾ ਟੂਰਨਾਮੈਂਟ ਕਰਾਉਣਾ, ਉਹ ਇਸ ਕਲੱਬ ਦੇ, ਮੈਂ ਸਮਝਦਾ ਕਿ ਕਲੱਬ ਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਉਹ ਇਸੇ ਤਰੀਕੇ ਦੇ ਨਾਲ ਹਰ ਸਾਲ ਇਹਨਾਂ ਖੇਡਾਂ ਵਾਲੇ ਪਾਸੇ ਸਾਡੇ ਨਵੀਂ ਜਨਰੇਸ਼ਨ ਨੂੰ ਤੋਰਦੇ ਰਹੇ।
ਅਹ ਜਦੋਂ ਅੰਮ੍ਰਿਤਸਰ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਹੈਗਾ, ਗੈਂਗਸਟਰਾਂ ਦੀ ਕੋਈ ਮਾਮਲਾ ਨਹੀਂ ਦਰਜ ਕੀਤੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੀ ਲਾਅ ਐਂਡ ਆਰਡਰ ਹੈ ਉਹਦੇ ਉੱਤੇ ਕੋਈ ਵੀ ਉਹਦੇ ਨਾਲ ਜਿਹੜਾ ਜੀ ਉਹ ਖੇਡੂਗਾ, ਜ਼ੀਰੋ ਟੋਲਰੈਂਸ ਹੈ ਮੁੱਖ ਮੰਤਰੀ ਸਾਹਿਬ ਦੀ, ਚਾਹੇ ਉਹ ਕੋਈ ਗੈਂਗਸਟਰ ਹੋਵੇ, ਚਾਹੇ ਸਾਡਾ ਜਿਹੜਾ ਜੀ ਕੋਈ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕਰੇ ਉਹ ਹੋਵੇ। ਜਦੋਂ ਕੁਤਾਹੀ ਹੋਈ ਆ ਤੇ ਤਾਂ ਕਰਕੇ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਦੇ ਉੱਤੇ ਸਸਪੈਂਡ ਕੀਤਾ ਗਿਆ ਅੰਮ੍ਰਿਤਸਰ ਰੂਰਲ ਦੇ ਐਸਐਸਪੀ।
ਯੁੱਧ ਨਸ਼ਿਆਂ ਵਿਰੁੱਧ ਤੁਹਾਡੀ ਮੁਹਿੰਮ ਲਗਾਤਾਰ ਜਾਰੀ ਹੈ, ਕਿਸ ਤਰ੍ਹਾਂ ਵਾਚ ਕਰਦੇ ਹੋ? ਹੁਣ ਤੁਸੀਂ ਪਿੰਡਾਂ ਦੇ ਵਿੱਚ ਵੀ ਵਿਚਰਦੇ ਹੋਵੋਗੇ, ਹੁਣ ਹਾਲਾਤ ਕਿਸ ਤਰ੍ਹਾਂ ਦੇ ਨੇ, ਪਹਿਲਾਂ ਕਿਸ ਤਰ੍ਹਾਂ ਦੇ ਸੀਗੇ?
ਦੇਖੋ, ਨਸ਼ਾ ਰਾਤੋਂ ਰਾਤ ਖਤਮ ਨਹੀਂ ਹੋਣਾ। ਅਸੀਂ ਯੁੱਧ ਲੜ ਰਹੇ ਹਾਂ। ਯੁੱਧ ਜਿਹੜਾ ਉਹ ਕਈ ਐਂਗਲ ਤੋਂ ਲੜਿਆ ਜਾਂਦਾ। ਇੱਕ ਜਿਹੜਾ ਫੇਜ਼ ਸੀਗਾ ਸਾਡਾ ਹਰ ਪਿੰਡ ਤੇ ਹਰ ਵਾਰਡ ਤੱਕ ਪਹੁੰਚਣਾ, ਉਹ ਮੁਕੰਮਲ ਹੋ ਗਿਆ, ਜਿਹਦੇ ਵਿੱਚ ਅਸੀਂ ਹਰ ਪਿੰਡ ਤੱਕ ਪਹੁੰਚੇ ਹਾਂ, ਹਰ ਵਾਰਡ ਤੱਕ ਪਹੁੰਚੇ ਹਾਂ, ਸਹੁੰ ਜਿਹੜੀ ਆ ਉਹ ਚੁਕਾਈ ਆ। ਦੂਸਰਾ ਫੇਜ਼ ਜਿਹੜਾ, ਜਿਹਦੇ ਵਿੱਚ ਅਸੀਂ ਵੀਡੀਸੀ ਜਿਹੜੇ ਵਿਲੇਜ ਡਿਫੈਂਸ ਕਮੇਟੀ ਨੇ ਪਿੰਡਾਂ ਦੇ ਰਖਵਾਲੇ, ਉਹ ਮੁਕੰਮਲ ਕਰ ਲਿਆ। ਇੱਕ ਲੱਖ ਮੈਂਬਰ ਜਿਹੜਾ ਉਹ ਇਸ ਮੁਹਿੰਮ ਦੇ ਨਾਲ ਸਾਡਾ ਜੁੜ ਚੁੱਕਾ ਪਿੰਡਾਂ ਦੇ ਰੂਪ ਦੇ ਵਿੱਚ। ਅਗਲਾ ਜਿਹੜਾ ਫੇਜ਼ ਹੈ ਉਹ ਬਹੁਤ ਜਲਦੀ ਸਟਾਰਟ ਹੋਣ ਜਾ ਰਿਹਾ, ਜਿਹਦੇ ਵਿੱਚ ਹਰ ਪਿੰਡ ਦਾ ਵਾਸੀ ਇਹਦੇ ਨਾਲ ਜੁੜੂਗਾ।
ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਜਿਹੜੇ ਨਤੀਜੇ ਨੇ, ਕੀ ਤਸਵੀਰ ਸਾਹਮਣੇ ਆਈ ਹੈ?
ਦੇਖੋ, ਲੋਕਾਂ ਨੇ ਸਰਕਾਰ ਦੇ ਕੰਮਾਂ ਦੇ ਉੱਤੇ ਮੋਹਰ ਲਾਈ ਹੈ, ਇੱਕ ਵਾਰੀ ਨਹੀਂ ਲਾਈ ਹੈ, ਬਾਰ-ਬਾਰ ਜਿਹੜੀ ਆ ਉਹ ਲਾਈ ਹੈ। ਬਹੁਤ ਸਾਰਾ ਕੁਝ ਕਿਹਾ ਜਾਂਦਾ ਸੀ, ਆ ਜਿਹੜੇ ਕੁਝ ਅਖੌਤੀ ਵਿਦਵਾਨ ਜੇ ਬੈਠੇ ਨੇ ਸੋਸ਼ਲ ਮੀਡੀਆ ਦੇ ਉੱਤੇ, ਉਹ ਬਹੁਤ ਕੁਝ ਬੋਲਦੇ ਸੀਗੇ। ਮੈਂ ਸਮਝਦਾ ਕਿ ਉਹਨਾਂ ਨੂੰ ਵੀ ਪੰਜਾਬ ਦੇ ਲੋਕਾਂ ਤੋਂ ਮੁਆਫੀ ਮੰਗਣੀ ਚਾਹੀਦੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਕੰਮਾਂ ਕਾਰਾਂ ਨੂੰ ਪਹਿਲ ਦਿੰਦੇ ਨੇ। ਲੋਕਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਤਿੰਨ ਸੌ ਯੂਨਿਟ ਮਹੀਨੇ ਦਾ, ਦੋ ਮਹੀਨਿਆਂ ਦਾ ਛੇ ਸੌ ਯੂਨਿਟ ਜਿਹੜਾ ਉਹ ਮਿਲ ਰਿਹਾ। ਪਿੰਡਾਂ ਦੀ ਗੱਲ ਕਰੀਏ ਤਾਂ ਪੰਤਾਲੀ ਪੰਤਾਲੀ ਸਾਲਾਂ ਤੋਂ ਜਿਨ੍ਹਾਂ ਟੇਲਾਂ ਦੇ ਉੱਤੇ ਪਾਣੀ ਨਹੀਂ ਸੀ ਆਇਆ, ਉੱਥੋਂ ਤੱਕ ਸਰਕਾਰ ਨੇ ਜਿਹੜਾ ਉਹ ਪਾਣੀ ਪਹੁੰਚਾਇਆ। ਤੁਸੀਂ ਦੱਸੋ ਕਿ ਕਿਹੜੀਆਂ ਸਰਕਾਰਾਂ ਨੇ ਜਿਨ੍ਹਾਂ ਨੇ ਤੇਰਾਂ ਦੇ ਕਰੀਬ ਟੋਲ ਪਲਾਜ਼ੇ ਜਿਹੜੇ ਉਹ ਬੰਦ ਕਰ ਦਿੱਤੇ ਨੇ। ਐਸਐਸਐਫ ਜਿਹੜੀ ਹੈ, ਸੜਕ ਸੁਰੱਖਿਆ ਫੋਰਸ, ਅਸੀਂ ਉਹ ਬਣਾਈ ਹੈ। ਸਕੂਲਾਂ ਦਾ ਪੱਧਰ ਦੇਖ ਲਓ, ਪੁੱਛ ਕੇ ਦੇਖੋ ਆਮ ਲੋਕਾਂ ਨੂੰ ਜਿਨ੍ਹਾਂ ਦਾ ਰੋਜ਼ਾਨਾ ਫ੍ਰੀ ਇਲਾਜ ਜਿਹੜਾ ਉਹ ਮੁਹੱਲਾ ਕਲੀਨਿਕਾਂ ਦੇ ਵਿੱਚ ਹੋ ਰਿਹਾ। ਇੰਨੇ ਕੰਮ ਕਦੀ ਕਿਸੇ ਸਰਕਾਰ ਨੇ ਪੰਜਾਹ ਸਾਲਾਂ 'ਚ ਨਹੀਂ ਕੀਤੇ ਹੋਣੇ ਜਿੰਨੇ ਅਸੀਂ ਸਾਢੇ ਤਿੰਨ ਪੌਣੇ ਚੌਂ ਸਾਲਾਂ ਦੇ ਵਿੱਚ ਕਰਤੇ ਆ, ਤੇ ਉਸੇ ਕੰਮਾਂ ਦੇ ਉੱਤੇ ਮੋਹਰ ਲਾਈ ਹੈ ਤਰਨਤਾਰਨ ਦੇ ਲੋਕਾਂ ਨੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਵਾਚ ਕਰਦੇ ਹੋ? ਵਿਦਿਆਰਥੀਆਂ ਨੇ ਕਿਹਾ ਕਿ ਜਦ ਤੱਕ ਚੋਣਾਂ ਨਹੀਂ ਹੁੰਦੀਆਂ, ਅਸੀਂ ਪ੍ਰੀਖਿਆ ਦਾ ਵੀ ਬਾਈਕਾਟ ਕਰਾਂਗੇ। ਕਿਸ ਤਰ੍ਹਾਂ ਵਾਚ ਕਰਦੇ ਹੋ ਇਸ ਚੀਜ਼ ਨੂੰ?
ਦੇਖੋ, ਜਿਹੜੇ ਬੱਚੇ ਨੇ ਉਹ ਕਲਾਸਾਂ ਦੇ ਵਿੱਚ ਹੀ ਰਹਿਣੇ ਚਾਹੀਦੇ ਨੇ, ਕਿਉਂਕਿ ਉਹ ਉੱਥੇ ਭਵਿੱਖ ਬਣਾਉਣ ਦੇ ਵਾਸਤੇ ਗਏ ਹੋਏ ਨੇ। ਜੇ ਉਹ ਬੱਚੇ ਬੈਠੇ ਨੇ ਉੱਥੇ ਤੇ ਉਹਨਾਂ ਦੀਆਂ ਮੁਸ਼ਕਲਾਂ ਨੇ। ਸਰਕਾਰ ਚਾਹੇ ਉਹ ਸੂਬੇ ਦੀ ਹੋਵੇ ਚਾਹੇ ਸੈਂਟਰ ਦੀ ਹੋਵੇ, ਉਹ ਮਾਈ ਬਾਪ ਹੁੰਦੀ ਹੈ, ਤੇ ਇਸ ਕਰਕੇ ਉਹਨਾਂ ਨੂੰ ਉਹਨਾਂ ਦੀ ਗੱਲ ਜਿਹੜੀ ਉਹ ਸੁਣ ਲੈਣੀ ਚਾਹੀਦੀ ਹੈ। ਸੈਨੇਟ ਵਾਲੀ ਜਿਹੜੀ ਗੱਲ ਹੈ ਉਹ ਉਹਨਾਂ ਨੇ ਰੱਦ ਤਾਂ ਕਰ ਦਿੱਤੀ ਹੈ। ਹੁਣ ਚੋਣਾਂ ਦੇ ਵਿੱਚ ਜਿਹੜੀ ਛੋਟੀ ਜਿਹੀ ਗੱਲ ਰਹਿ ਗਈ ਆ, ਉਹ ਤਰੀਕਾਂ ਅਨਾਉਂਸ ਕਰ ਦੇਣ ਤਾਂ ਕਿ ਬੱਚੇ ਇਮਤਿਹਾਨਾਂ ਵੱਲ ਨੂੰ ਜਾਣ।
ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਦੇ ਵੱਲੋਂ ਐਨ ਆਰ I ਵੀਰ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਅੱਜ ਸੱਤਵਾਂ nabha ਕਬੱਡੀ ਕੱਪ ਆ, ਉਸ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਬਲਤੇਜ ਪੰਨੂ ਜੀ, ਮੁੱਖ ਬੁਲਾਰੇ ਯੁੱਧ ਨਸ਼ਿਆਂ ਵਿਰੁੱਧ ਮੋਰਚਾ ਪੰਜਾਬ, ਜਿਨ੍ਹਾਂ ਨੇ ਅੱਜ ਇਸ ਖੇਡ ਮੇਲੇ ਦਾ ਉਦਘਾਟਨ ਕੀਤਾ, ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਅੱਜ ਪੰਤਾਲੀ, ਪਚਵੰਜਾ ਤੇ ਪੈਂਹਠ ਕਿਲੋ ਦੇ ਮੁਕਾਬਲੇ ਹੋਣਗੇ। ਕੱਲ ਪਚੱਤਰ ਕਿਲੋ ਤੋਂ ਇਲਾਵਾ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ ਅੱਠ ਅਕੈਡਮੀਆਂ ਦੇ ਫਸਵੇਂ ਮੈਚ ਹੋਣ ਜਾ ਰਹੇ ਨੇ। ਤੇ ਇਸ ਮੌਕੇ ਤੇ ਪ੍ਰਸਿੱਧ ਗਾਇਕ ਆਰਨੇਤ, ਹਰਜੀਤ ਹਰਮਨ, ਸੱਬਾ ਜੈਲੀ, ਸਤਿੰਦਰ ਸੱਤੀ, ਕੁਲਵਿੰਦਰ ਸੋਹੀ, ਅੰਮ੍ਰਿਤਾ ਢਿੱਲੋਂ ਤੇ ਐਸ ਕੌਰ ਨੇ ਜਿਹੜਾ ਉਹ ਦਰਸ਼ਕਾਂ ਦਾ ਮਨੋਰੰਜਨ ਵੀ ਕਰ ਰਹੇ ਨੇ। ਤੇ ਸਾਡੇ ਕਲੱਬ ਵੱਲੋਂ ਜਿਹੜਾ ਹਰੇਕ ਵਾਰ ਸਹਿਯੋਗ ਇਹ ਵੱਡਾ ਉਪਰਾਲਾ ਕੀਤਾ ਜਾਂਦਾ ਤਾਂ ਜੋ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ, ਜੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੀ ਮੁਹਿੰਮ ਚੱਲ ਰਹੀ ਆ, ਅਸੀਂ ਵੀ ਉੱਤੇ ਪਹਿਰਾ ਦਿੰਦੇ ਹੋਏ ਹਰ ਸਾਲ ਇਹ ਕਬੱਡੀ ਕੱਪ ਕਰਾਉਂਦੇ।